ਮਿਸ਼ਨੇਟ ਅਮਰਸਰ ਵਿਖੇ ਐਨ ਆਰ ਆਈ ਸੁਖਚੈਨ ਸਿੰਘ ਤੇ ਅਟੈਕ ਹੋਇਆ ਸੀ ਜਾਨਲੇਵਾ ਅਟੈਕ ਹੋਇਆ ਸੀ ਉਹਦੇ ਚ ਦੋ ਸ਼ੂਟਰ ਮੌਕੇ ਦੇ ਸਾਹਮਣੇ ਆਏ ਸੀ ਜਿਨ੍ਹਾਂ ਦੀ ਵੀਡੀਓ ਬਹੁਤ ਵਾਇਰਲ ਹੋਈ ਸੀ ਉਸ ਕੇਸ ਨੂੰ ਲੈ ਕੇ ਮਾਨਜੋਗ ਡੀਜੀਪੀ ਸਾਹਿਬ ਮਾਨਜੋਗ ਸੀਮ ਸਾਹਿਬ ਦੀਆਂ ਸਖਤ ਹਦਾਇਤਾਂ ਸੀ ਵੀ ਇਸ ਕੇਸ ਨੂੰ ਵਿਦਆਊਟ ਬਿਨਾ ਕਿਸੇ ਦੇਰੀ ਤੇ ਤੇ ਘੱਟ ਤੋਂ ਘੱਟ ਸਮੇਂ ਦੇ ਵਿੱਚ ਇਹਨੂੰ ਲੌਜਿਕ ਐਂਡ ਤੇ ਲੈ ਜਾਣਾ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨਾ ਤੇ ਇਹਦਾ ਜਿਹੜਾ ਮੋਟਿਵ ਆ ਸਾਰਾ ਪਤਾ ਕਰਨਾ ਉਸ ਡੀਜੀਪੀ ਸਾਹਿਬ ਦੀਆਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਤਹਿਤ ਮਾਨਯੋਗ ਡੀਜੀਪੀ ਸਪੈਸ਼ਲ ਇੰਟਰਨਲ ਸਕਿਉਰਿਟੀ ਸਪੈਸ਼ਲ ਡੀਜੀਪੀ ਟੋਕੇ ਸਾਹਿਬ ਉਹ ਵੀ ਇੱਥੇ ਮੌਕੇ ਤੇ ਆਏ ਸੀ ਸਾਡੇ ਹੋਰ ਸਾਡੇ ਜਿਹੜੇ ਜ਼ਿਲ੍ਹੇ ਦੀਆਂ ਜਿਹੜੀਆਂ ਬਾਕੀ ਨਾਲ ਦੇ ਜ਼ਿਲ੍ਹੇ ਦੀਆਂ ਜਾਂ ਕਾਉਂਟੈਂਟ ਇੰਟੈਲੀਜੈਂਸ ਦੀਆਂ ਜਿਹੜੀਆਂ ਸਾਰੀਆਂ ਜਿਹੜੀਆਂ ਏਜੰਸੀਆਂ ਨੇ ਉਹ ਰਲ ਕੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਇਹਦੇ ਵਰਕਆਊਟ ਕਰ ਰਹੇ ਸੀ ਉਸ ਵਰਕਆਊਟ ਦਾ ਸਿਟਾ ਉਸ ਸਾਰੇ ਅਧਿਕਾਰੀਆਂ ਤੇ ਸਾਰੇ ਸਾਰੀਆਂ ਸਾਡੀਆਂ ਜਿਹੜੀਆਂ ਯੂਨਿਟਸ ਦੀ ਮਿਹਨਤ ਦੇ ਸਿੱਟੇ ਵਜੋਂ ਤੁਹਾਨੂੰ ਪਤਾ ਪਹਿਲੇ 7 ਘੰਟਿਆਂ ਦੇ ਵਿੱਚ ਵਿੱਚ ਅਸੀਂ ਜਿਹੜੇ ਸ਼ੂਟਰ ਸੀਗੇ ਜਿਨ੍ਹਾਂ ਦਾ ਨਾਮ ਗੁਰਕੀਰਤ ਬਾਸੀ ਪਿੰਡ ਬੋਟਰਾ ਏਰੀਆਸ ਗੋਰੀ ਸੁਖਵਿੰਦਰ ਪੁੱਤਰ ਜਰਨੈਲ ਸਿੰਘ ਪਿੰਡ ਜੈਰਾਵਂ ਢੋਟਲਵਾ ਇਹ ਦੋ ਵਿਅਕਤੀ ਆ ਜਿਹੜੇ ਇਮੀਡੀਏਟ ਉਥੋਂ 7 ਘੰਟੇ ਦੇ ਵਿੱਚ ਸ਼ਾਮ ਤੱਕ ਆਇਡੈਂਟੀਫਾਈ ਹੋ ਗਏ ਸੀ ਜਿਨ੍ਹਾਂ ਬਾਰੇ ਤੁਹਾਡਾ ਨੇ ਸ਼ੇਅਰ ਕੀਤਾ ਸੀ ਇਸੇ ਤਰ੍ਹਾਂ ਨੈਕਸਟ ਡੇ ਇਹ ਗੱਲ ਸਟੈਬਲਿਸ਼ ਹੋ ਗਈ ਸੀ ਵੀ ਇਹ ਐਨਆਰਆਈ ਦਾ ਮਰਡਰ ਹੈ ਜਿਹੜਾ ਇਹ ਆਪਸੀ ਐਨਆਰਆਈ ਪਰਿਵਾਰਾਂ ਦਾ ਝਗੜਾ ਉਸ ਦੇ ਵਜ੍ਹਾ ਕਰਕੇ ਜਿਹੜੇ ਇਸ ਸੁਖਚੈਨ ਸਿੰਘ ਦਾ ਸਾਰਾ ਪਰਿਵਾਰ ਜੋ ਕਿ ਅਮਰੀਕਾ 'ਚ ਰਹਿੰਦਾ ਉਸ ਪਰਿਵਾਰ ਵੱਲੋਂ ਫਰौती ਦੇ ਕੇ ਸਪਾਰੀ ਦੇ ਕੇ ਇਹਨਾਂ ਬੰਦਿਆਂ ਤੋਂ ਇਹ ਕ੍ਰਾਈਮ ਕਰਾਉਣ ਦਾ ਉਹਨਾਂ ਨੇ ਯਤਨ ਕੀਤਾ ਤੇ ਇਹ ਕ੍ਰਾਈਮ ਕਰਵਾਇਆ ਉਸੇ ਲੜੀ ਤਹਿਤ ਪੰਜ ਵਿਅਕਤੀ ਆ ਜਿਹੜੇ ਅਸੀਂ ਕੱਲ ਗ੍ਰਿਫਤਾਰ ਕਰ ਲਈ ਸੀ ਜਿਨ੍ਹਾਂ ਨੇ ਕ੍ਰਾਈਮ 'ਚ ਅਸਿਸਟ ਕੀਤਾ ਜਾਂ ਕ੍ਰਾਈਮ ਕਰਨ ਤੋਂ ਬਾਅਦ ਇਹਨਾਂ ਨੂੰ ਪਨਾ ਦਿੱਤੀ ਆ ਜਾਂ ਜਿਹੜਾ ਹੈਗਾ ਉਹਨਾਂ ਦੇ ਜਿਹੜਾ ਮੇਨ ਇਸ ਦਾ ਪੁਰਾਣਾ ਫਾਦਰ ਇਨ-ਲਾ ਸੀਗਾ ਅਸੀਂ ਉਹਨੂੰ ਮੌਕੇ ਤੋਂ ਅਰੈਸਟ ਕਰ ਲਿਆ ਸੀ ਉਸੇ ਲੜੀ ਦੇ ਵਿੱਚ ਆਪਜੀ ਨਾਲ ਸ਼ੇਅਰ ਕੀਤਾ ਸੀ ਵੀ ਅਸੀਂ ਜਿਹੜੇ ਸ਼ੂਟਰਜ਼ ਆ ਉਹਨਾਂ ਨੂੰ ਵੀ ਛੇਤੀ ਕਾਬੂ ਕਰ ਲਾਂਗੇ ਸਾਡੀਆਂ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਲਗਾਤਾਰ ਉਸ ਫਾਲੋਅ-ਅਪ ਦੇ ਵਿੱਚ ਲੱਗੀਆਂ ਸੀ ਉਸ ਫਾਲੋਅ-ਅਪ ਦੇ ਅਧੀਨ ਇਹ ਪਤਾ ਲੱਗਿਆ ਵੀ ਇਹ ਇੱਥੋਂ ਕ੍ਰਾਈਮ ਕੀਤਾ ਕ੍ਰਾਈਮ ਕਰਨ ਤੋਂ ਬਾਅਦ ਇਹ ਫੇਰ ਆਪਣੇ ਉਸ ਹੋਟਲ 'ਚ ਆਏ ਉੱਥੇ ਠਹਿਰੇ ਕੋਸ਼ ਇਹਨਾਂ ਨੇ ਜਿਹੜੇ ਬਾਹਰੋਂ ਸੁਖਸੈਨ ਦੇ ਸਹੁਰਾ ਪਰਿਵਾਰ ਨੇ ਜਿਹੜੀ ਕਮਿਟਮੈਂਟ ਹੋਈ ਸੀ ਉਹ ਕਮਿਟਮੈਂਟ ਅੱਜ ਕਲੀਅਰ ਹੋਈ ਆ ਇਹ ਕਮਿਟਮੈਂਟ ਸੀ ਵੀ ਇਹਨਾਂ ਨੇ 15 ਲੱਖ ਰੁਪਇਆ ਇਹ ਮਰਡਰ ਕਰਨ ਦਾ ਲੈਣਾ ਸੀਗਾ ਤੇ ਉਹ ਜਿਹੜਾ ਸ੍ਰਿੰਦਰਪਾਲ ਸਿੰਘ ਅਮਰੀਕਾ ਵਿੱਚ ਇਹਦੀ ਪ੍ਰਾਣੀ ਜਿਹੜੀ ਵਾਈਫ ਆ ਉਹਦਾ ਰੀਅਲ ਭਰਾ ਹੈਗਾ ਉਹਨੇ ਇਹਨਾਂ ਨੂੰ ਕਨਵੇ ਕਰਨਾ ਸੀਗਾ ਉਹਨੇ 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 ਪੇ ਕਰਨਾ ਸੀਗਾ ਤੇ ਉਸੇ ਦੇ ਤਹਿਤ ਉਸੇ ਨੇ ਇਹਨਾਂ ਨੂੰ ਤਿੰਨ ਜਿਹੜੇ ਵੈਪਨ ਅਰੇਂਜ ਕਰਵਾ ਕੇ ਦਿੱਤੇ ਉਹ ਤਿੰਨ ਵੈਪਨ ਇਹ ਤੋਂ ਅੱਜ ਤੋਂ 5 ਮਹੀਨੇ ਪਹਿਲਾਂ ਉਹਦੀ ਇਹਨਾਂ ਦੇ ਇਥੋਂ ਦਾ ਇੱਕ ਦੋਸਤ ਸੀਗਾ ਜਿਹਦਾ ਨਾਮ ਮੈਂ ਲੈਣਾ ਵਾਜਬ ਨਹੀਂ ਸਮਝੂਗਾ ਉਹਦੇ ਰਾਹੀਂ ਇੱਕ ਜਿਹੜਾ ਗੁਰਕੀਰਤ ਸਿੰਘ ਗੋਰੀ ਆ ਉਹਦੇ ਨਾਲ ਕੰਟੈਕਟ ਹੋਇਆ ਉਸ ਕੰਟੈਕਟ ਦੇ ਨਾਲ ਉਸ ਦੇ ਉਸ ਦੇ ਕੰਟੈਕਟ ਦੇ ਰਾਹੀਂ ਜਿਹੜਾ ਸੁਰਿੰਦਰਪਾਲ ਨੇ ਡਾਇਰੈਕਟ ਇਹਦੇ ਨਾਲ ਗੱਲਬਾਤ ਕੀਤੀ ਤੇ ਇਹਦੇ ਨਾਲ ਡੀਲ ਕੀਤੀ ਅੱਜ ਤੋਂ 15 ਦਿਨ ਪਹਿਲਾਂ ਇਹਨਾਂ ਨੇ ਕਿਸੇ ਥਾਂ ਤੇ ਉਸੇ ਬਾਹਰ ਅਮਰੀਕਾ ਬੈਠੇ ਬੰਦੇ ਨੇ ਤਿੰਨ ਵੈਪਨ ਆ ਜਿਹੜੇ ਇਹਨਾਂ ਨੂੰ ਉੱਥੇ ਸਪਲਾਈ ਕੀਤੇ ਉਹ ਵੈਪਨਾ ਨਾਲ ਲੈ ਕੇ ਇੱਕ ਜਿਹੜੀ ਅੱਜ ਦੀ ਇਨਵੈਸਟੀਗੇਸ਼ਨ ਤੋਂ ਸਾਨੂੰ ਕੱਲ ਵੀ ਇਹ ਪਤਾ ਸੀ ਵੀ ਇੱਕ ਮੋਟਰਸਾਈਕਲ ਤੇ ਇੱਕ ਹੋਰ ਬੰਦਾ ਆਇਆ ਸੀ ਜਿਹੜਾ ਕਿ ਕ੍ਰਾਈਮ ਜਦੋਂ ਇਹ ਕਰਨ ਆਇਆ ਸੀ ਉਹ ਕ੍ਰਾਈਮ ਸਥਾਨ ਦੇ ਬਾਹਰ ਉਤੋਂ ਮੋਟਰਸਾਈਕਲ ਤੋਂ ਉਤਰ ਕੇ ਚੱਲਿਆ ਗਿਆ ਸੀ ਉਸ ਬੰਦੇ ਦੀ ਵੀ ਅਸੀਂ ਲਗਾਤਾਰ ਭਾਲ ਕਰ ਰਹੇ ਸੀ ਸਾਡੀਆਂ ਟੀਮਾਂ ਹਰ ਸੰਭਵ ਟੈਕਨੀਕਲ ਅਸਿਸਟੈਂਸ ਸੀਸੀਟੀਵੀ ਜਾਂ ਹਿਊਮਨ ਇੰਟ ਦੇ ਨਾਲ ਵਰਕਆਊਟ ਕਰਕੇ ਉਸ ਉਸ ਵਿਅਕਤੀ ਨੂੰ ਵੀ ਅਸੀਂ ਆਈਡੈਂਟੀਫਾਈ ਕਰ ਲਿਆ ਸੀ ਉਸ ਵਿਅਕਤੀ ਦਾ ਨਾ ਸੁਖਵਿੰਦਰ ਸਿੰਘ ਇਹ ਲਈ ਸਾਬੀ ਪੁੱਤਰ ਅਮਰਜੀਤ ਸਿੰਘ ਬਾਸੀ ਬੁਟਰਾ ਦਾ ਸੀਗਾ ਉਸ ਉਹ ਵਿਅਕਤੀ ਵੀ ਇਹਨਾਂ ਦੇ ਨਾਲ ਕ੍ਰਾਈਮ 'ਚ ਨੌਲ ਸੀਗਾ ਇਹ ਤਿੰਨੇ ਬੰਦੇ ਇੱਥੇ ਹੋਟਲ 'ਚ ਵੀ ਰਹੇ ਸੀ ਤਿੰਨੇ ਬੰਦੇ ਕ੍ਰਾਈਮ 'ਚ ਫੋਲ ਇਹਨਾਂ ਦੇ ਇਨਵੋਲਵਮੈਂਟ ਸੀ ਅੱਜ ਪੁਲਿਸ ਨੇ ਹੁਸ਼ਿਆਰਪੁਰ ਦੀ ਇੱਕ ਸਰਾਂ ਦੇ ਵਿੱਚੋਂ ਹੁਸ਼ਿਆਰਪੁਰ ਪੁਲਿਸ ਨੂੰ ਉੱਥੇ ਲੋਕਲ ਪੁਲਿਸ ਦੀ ਮਦਦ ਲੈ ਕੇ ਇਹਨਾਂ ਤਿੰਨਾਂ ਵਿਅਕਤੀਆਂ ਨੂੰ ਉੱਥੋਂ ਕਾਬੂ ਕੀਤਾ ਕਾਬੂ ਕਰਕੇ ਉੱਥੋਂ ਲਿਆ ਕੇ ਇਨਾਂ ਨੇ ਜਿਹੜਾ ਕ੍ਰਾਈਮ ਦੇ ਵਿੱਚ ਵਰਤਿਆ ਮੋਟਰਸਾਈਕਲ ਸੀ ਉਹ ਖਡੂਰ ਸਾਹਿਬ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚ ਲਾਇਆ ਸੀ ਤੇ ਜਿਹੜੇ ਇਹਨਾਂ ਨੇ ਦੋ ਵੈਪਨ ਯੂਜ਼ ਕੀਤੇ ਸੀ ਉਹ ਇੱਥੇ ਵੱਲਾਂ ਨਹਿਰ ਦੇ ਲਾਗੇ ਉੱਥੇ ਲਗਾ ਕੇ ਗਏ ਸੀ ਕਿ ਕ੍ਰਾਈਮ ਕਰਨ ਤੋਂ ਬਾਅਦ ਉਹ ਪਹਿਲਾਂ ਉੱਥੋਂ ਇਹਨਾਂ ਨੂੰ ਲਿਆ ਕੇ ਇਹਨਾਂ ਦੀ ਸਰਸਰੀ ਪੋਸ਼ੀਸ਼ ਕਰਕੇ ਇਹ ਪਤਾ ਲੱਗੇ 15 ਲੱਖ ਰੁਪਇਆ ਇਹਨਾਂ ਨੇ ਕਮਿਟ ਕੀਤਾ ਸੀ ਲੈਣ ਦਾ ਕ੍ਰਾਈਮ ਕਰਨ ਦਾ ਤੇ ਜਿਹਦੇ ਜੋ ਪਿਛਲੇ ਹਫ਼ਤੇ ਦੌਰਾਨ ਜਦੋਂ ਤੁਸੀਂ ਅਮਰਸਰ ਆਏ ਸੀ ਮਨੀਗ੍ਰਾਮ ਜਾਂ ਜਿਹੜੀਆਂ ਹੋਰ ਅਜਿਹੀਆਂ ਜਿਹੜੀਆਂ ਅ ਟ੍ਰਾਂਸਫਰ ਮਨੀ ਟ੍ਰਾਂਸਫਰ ਕਰਨ ਵਾਲੀਆਂ ਜਿਹੜੀਆਂ ਹੈਗੇ ਆ ਉਹਨਾਂ ਨੇ 85000 ਰੁਪਏ ਇਹਨਾਂ ਨੇ ਇੱਥੇ ਹੋਟਲਾਂ 'ਚ ਰਹਿੰਦੇ ਹੋਏ ਨੇ ਪਿਛਲੇ 4 ਦਿਨਾਂ 'ਚ ਰਿਸੀਵ ਕੀਤਾ ਉੱਥੋਂ ਲਿਆ ਕੇ ਇਹਨਾਂ ਦਾ ਮੋਟਰਸਾਈਕਲ ਰਿਕਵਰ ਕਰਕੇ ਅੱਜ ਜਦੋਂ ਸੁਖਵਿੰਦਰ ਜੀ ਨੂੰ ਕੇ ਸੁੱਖਾ ਗ੍ਰਨੇਡ ਵੀ ਕਹਿੰਦੇ ਆ ਇਹ ਪਹਿਲਾਂ 29 ਨਵ ਨੂੰ ਕਪੂਰਥਲਾ ਜੇਲ੍ਹ ਤੋਂ ਮੁਕੱਦਮਿਆਂ ਤੋਂ ਬਾਹਰ ਆਇਆ ਸੀਗਾ ਇਹਦੇ ਕਰੀਬ ਇਹ ਤੇ 10 ਮੁਕੱਦਮੇ ਦਰਜ ਨੇ ਜਿਨ੍ਹਾਂ ਤੇ ਲੜਾਈ ਝਗੜੇਂਦੇ ਨੇ ਅਤੇ ਕੁਝ ਐਨਡੀਬੀਐਸ ਦੇ ਪਰਚੇ ਨੇ ਜਿਹੜਾ ਗੁਰਵਿੰਦ ਉਹ ਵੀ ਕਪੂਰਥਲਾ ਜੇਲ੍ਹ ਤੋਂ ਬਾਹਰ ਆਇਆ ਸੀਗਾ ਇਹ ਦੋਨੇ ਜੇਲ੍ਹ ਤੋਂ ਬਾਹਰ ਆ ਕੇ ਇਹਨਾਂ ਦਾ ਕ੍ਰਾਈਮਿਨਲ ਰਿਕਾਰਡ ਦੇਖਦੇ ਆ ਹੋਇਆ ਕਿਉਂਕਿ ਜਿਹੜੇ ਸੁਖਚੈਨ ਦਾ ਜਿਹੜਾ ਪਹਿਲਾ ਸੋਹਰਾ ਪਰਿਵਾਰ ਆ ਉਹਨਾਂ ਦੇ ਜਿਹੜਾ ਰਹਿੈਸੀ ਜਿਹੜਾ ਹੁਸ਼ਿਆਰਪੁਰ ਬੈਂਸਾ ਪਿੰਡ ਹੈਗਾ ਉਹ ਬੈਂਸਾ ਪਿੰਡ ਦੇ ਇਹ ਨਾਲ ਲੱਗਦੇ ਇਲਾਕੇ ਇੱਕ ਭੋਗਪੁਰ ਦਾ ਤੇ ਇੱਕ ਢਿਲਮਾ ਥਾਣੇ ਦਾ ਜਿਹੜੇ ਹੈਗੇ ਨੇ ਉਹ ਬੰਦੇ ਉਹਨਾਂ ਨੇ ਰੇਂਜ ਕਰਕੇ ਇਹਨਾਂ ਨੂੰ ਦਿੱਤੇ ਉਹਨਾਂ ਬੰਦਿਆਂ ਦੇ ਨਾਲ ਹੀ ਇਹ ਕ੍ਰਾਈਮ ਇਲਜ਼ਾਮ ਦੇਣਾ ਸੀਗਾ ਤੇ ਉਹ ਉਸੇ ਦੀ ਲੜੀ ਦੇ ਵਿੱਚ ਆ ਕੇ ਇਹਨਾਂ ਨੇ ਕ੍ਰਾਈਮ ਕਮਿਟ ਕੀਤਾ ਅੱਜ ਜਦੋਂ ਦੋਨੇ ਗੁਰਵਿੰਦਰ ਗੁਰੀ ਨੂੰ ਤੇ ਸੁਖਵਿੰਦਰ ਨੂੰ ਉਹ ਪਿਸਟਲ ਗਵਰ ਕਰਨ ਦੇ ਲਈ ਕਮਿਸ਼ਨਰੇਟ ਪੁਲਿਸ ਵੱਲਾਂ ਲਾਗੇ ਨਹਿਰ ਦੇ ਕੋਲੋਂ ਤੇ ਲੈ ਕੇ ਗਈ ਤਾਂ ਇਹਨਾਂ ਨੇ ਸਾਡੇ ਜਿਹੜੇ ਕਰਮਚਾਰੀ ਨੂੰ ਧੱਕਾ ਦੇ ਕੇ ਕੋਸ਼ਿਸ਼ ਕੀਤੀ ਵੀ ਜਿੱਥੇ ਇਹਨਾਂ ਦੇ ਪਿਸਟਲ ਪਏ ਸੀ ਉਹ ਪਿਸਟਲ ਚੱਕ ਕੇ ਸਾਡੇ ਜਿਹੜੇ ਕਰਮਚਾਰੀਆਂ ਤੇ ਅਟੈਕ ਕੀਤਾ ਸਾਡੇ ਕਰਮਚਾਰੀਆਂ ਨੇ ਪੁਲਿਸ ਪਾਰਟੀ ਨੇ ਆਪਣੇ ਬਚਾਅ ਨੂੰ ਮੁੱਖ ਰੱਖ ਕੇ ਇਹਨਾਂ ਨੂੰ ਨਾ ਭਜਣ ਦਿੱਤਾ ਰਾਦਰਨ ਇਹਨਾਂ ਨੂੰ ਇਹਨਾਂ ਦੇ ਵੈਪਨ ਆ ਜਿਹੜੇ ਇਹਨਾਂ ਦੇ ਵੈਪਨ ਵੀ ਕਬਜ਼ੇ ਚ ਲੈਏ ਤੇ ਉਹ ਫਾਇਰਿੰਗ ਦੌਰਾਨ ਸਾਡੇ ਵੱਲੋਂ ਜਿਹੜੀ ਸੈਲਫ ਪ੍ਰੋਟੈਕਸ਼ਨ ਲਈ ਇਹਨਾਂ ਨੇ ਆਪ ਦੇ ਬਜਾਅ ਲਈ ਫਾਇਰਿੰਗ ਕੀਤੀ ਸੀ ਫਾਇਰਿੰਗ ਦੌਰਾਨ ਜਿਹੜਾ ਗੁਰਕੀਰਤ ਈਲਸ ਗੁਰੀ ਤੇ ਸੁਖਵਿੰਦਰ ਉਹ ਜ਼ਖਮੀ ਹੋ ਗਏ ਨੇ ਉਹਨਾਂ ਨੂੰ ਇਸ ਵਕਤ ਅਸੀਂ ਹਸਪੀਟਲ ਦੇ ਵਿੱਚ ਇਰੇ ਇਲਾਜ ਉੱਥੇ ਛੱਡ ਕੇ ਆਏ ਆ ਜਿਹੜਾ ਸਾਬੀ ਆ ਸੁਖਵਿੰਦਰ ਸਾਬੀ ਉਹ ਸਾਡੇ ਕੋਲੇ ਕਸਟਡੀ ਚ ਆ ਉਹਦੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਆ ਇਸ ਤਰ੍ਹਾਂ ਇਹ ਜਿਹੜਾ ਕ੍ਰਾਈਮ ਹੋਇਆ ਸੀ ਇਹ ਅੱਜ ਇਹਦਾ ਪੂਰਾ ਪਰਦਾ ਫਾਸ਼ ਹੋ ਗਿਆ ਜਿਦੋਂ ਇਹੀ ਤੱਥ ਜਿਹੜਾ ਅਸੀਂ ਕੱਲ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਵੀ ਸੁਖਚੈਨ ਸਿੰਘ ਦੇ ਸਹੁਰਾ ਪਰਿਵਾਰ ਨੇ ਉਹਨਾਂ ਦੀ ਲੜਕੀ ਭਾਵੇਂ ਉਹਨੇ ਸੁਸਾਈਡ ਕੀਤਾ ਸੀ ਉਹਦੀ ਮੌਤ ਦਾ ਬਦਲਾ ਲੈਣ ਲਈ ਸੁਖਚੈਨ ਨੂੰ ਕਤਲ ਕਰਾਉਣ ਦੇ ਲਈ ਇਹਨਾਂ ਵਿਅਕਤੀਆਂ ਦੀ ਮਦਦ ਦੇ ਨਾਲ ਇਸ ਕ੍ਰਾਈਮ ਨੂੰ ਇਨਜਾਮ ਦੇਣ ਦੀ ਕੋਸ਼ਿਸ਼ ਕੀਤੀ ਆ ਜੋ ਜਿਹੜੇ ਅੱਜ ਤੱਕ 5 ਦੇ ਦੋਸ਼ੀ ਕੱਲ ਗ੍ਰਿਫਤਾਰ ਹੋ ਗਏ ਸੀ ਤਿੰਨ ਅੱਜ ਜਿਹੜੇ ਮੇਨ ਸ਼ੂਟਰ ਗ੍ਰਿਫਤਾਰ ਹੋ ਗਏ ਨੇ ਨੇੜਾ ਸਾਡਾ ਜਿਹੜਾ ਮੇਜਰ ਪਾਰਟ ਆ ਉਹ ਕ੍ਰਾਈਮ ਦਾ ਜਿਹੜਾ 300 ਕੇ ਸਾਡਾ ਇਹ ਜਿਹੜਾ ਮੁਕੱਦਮਾ ਕੰਪਲੀਟ ਹੋ ਗਿਆ ਅੱਜ ਜਦੋਂ ਹੁਣ ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕੀਤਾ ਉਹ ਇੱਕ ਵੱਖਰਾ ਪਰਚਾ ਅਟੈਕ ਕਰਨ ਦਾ ਜਿਹੜਾ ਉਹ ਇਹਨਾਂ ਦੇ ਦਰਜ ਹੋਇਆਗਾ ਉਹ ਉਹਦੇ ਵਿੱਚ ਵੀ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਵੇਗੀ ਤੇ ਇਹਨਾਂ ਦੀ ਪੁਸ਼ਟੀਸ਼ ਕਰਕੇ ਇਹਨਾਂ ਨੇ ਪੈਸੇ ਆ ਜਿਹੜੇ ਹੋਰ ਕਿਹੜੇ-ਕਿਹੜੇ ਸੋਰਸਸ ਰਾਹੀਂ ਮੰਗਾਏ ਨੇ ਜਾਂ ਇਨਵੈਸਟੀਗੇਸ਼ਨ ਲਈ ਉਹਨਾਂ ਨੂੰ ਕਿਵੇਂ ਕ੍ਰਾਈਮ ਦੇ ਨਾਲ ਕਿਵੇਂ ਜੁੜਦੇ ਨੇ ਉਹਨੂੰ ਕੰਪਲੀਟ ਕੀਤਾ ਜਾਵੇਗਾ ਸਰ ਗੋਲੀਆਂ हां पुलिस पुलिस ਕਰਮਚਾਰੀ ਹੈ ਸਾਡੇ ਦੋ ਕਰਮਚਾਰੀ ਸੀ ਉਹਨਾਂ ਦਾ ਚੈੱਕਅਪ ਕਰਵਾਇਆ ਜਿਹੜੇ ਮੂਰੇ ਸੀਗੇ ਉਹ ਬੇਸਿਕਲੀ ਉਹਨਾਂ ਤੇ ਗੋਲੀ ਨਹੀਂ ਲੱਗੀ ਬਟ ਉਹ ਥੋੜਾ ਟੈਨਸ਼ਨ ਜਾਂ ਘਬਰਾਹਟ ਦੇ ਵਿੱਚ ਥੋੜਾ ਜਿਹਾ ਫੇਟ ਹੋਏ ਸੀਗੇ ਦੇ ਆਰ ਆਲ ਰਾਈਟ ਉਹਨਾਂ ਤੇ ਕੋਈ ਕੋਈ ਗੋਲੀ ਨਹੀਂ ਲੱਗੀ ਆ ਇਹਨਾਂ ਦੋਨਾਂ ਦੇ ਜਿਹੜੀ ਆ ਲੱਤ ਦੇ ਵਿੱਚ ਗੋਲੀ ਲੱਗੀ ਆ ਇੱਕ ਦੇ ਸ਼ਾਇਦ ਪੱਟ ਦੇ ਵਿੱਚ ਗੋਲੀ ਲੱਗੀ ਆ ਉਹ ਡਾਕਟਰ ਸਾਹਿਬਾਨ ਨੇ ਉਹਨਾਂ ਦਾ ਇਲਾਜ ਕਰਾਇਆ ਅਸੀਂ ਉੱਥੇ ਦੇਖ ਕੇ ਆਏ पिस्टल ਜਿਹੜੇ ਪਿਸਟਲ ਉਹੀ ਪਿਸਟਲ ਜਿਹੜੇ ਇਹਨਾਂ ਨੇ ਕ੍ਰਾਈਮ ਕਰਕੇ ਉੱਥੇ ਲੁਕੋ ਕੇ ਗਏ ਸੀ ਸੇਮ ਪਿਸਟਲ ਜਿਹੜੇ ਆ ਉਹ ਦੋਨੇ ਪਿਸਟਲ ਵੀ ਰਿਕਵਰ ਕਰ ਲਿਆ ਜਿਨ੍ਹਾਂ ਦਾ ਇੱਕ ਮੈਗਜ਼ੀਨ ਮੌਕੇ ਤੇ ਡਿੱਗਿਆ ਸੀਗਾ ਔਰ ਤਿੰਨ ਮੈਗਜ਼ੀਨ ਜਿਹੜੇ ਆ ਇਹਨਾਂ ਦੇ ਨਾਲ ਪਲੱਸ ਜਿਹੜੇ ਕੁਝ ਕਾਰਟ੍ਰਿਜਸ ਹੈਗੇ ਨੇ ਉਹ ਸਾਰੇ ਅਸੀਂ ਇਹਨਾਂ ਤੋਂ ਲੈ ਕੇ ਪੁਲਿਸ ਉਹਦੇ ਨੇ ਦੱਬ ਕੇ ਸੀਗੇ ਜਾਂਦੇ ਕਰਕੇ ਜਦੋਂ ਕਈ ਵਾਰ ਤਾਂ ਉਹ ਉਸ ਉਸੇ ਦਿਨ ਹੀ ਦੱਬ ਗਏ ਉਸੇ ਦਿਨ ਹੀ ਪ੍ਰੋਵਾਈਡ ਕੀਤੇ ਗਏ ਨੌਜਵਾਨਾਂ ਦੇ ਲੋਕੀ ਉਹਨਾਂ ਦਾ ਪਤਾ ਲੱਗ ਸਕਿਆ ਕਿ ਕੌਣ ਨੇ ਨੌਜਵਾਨ ਜਿਹੜਾ ਰੋਲ ਉਹ ਉਹ ਇਨਵੈਸਟੀਗੇਸ਼ਨ ਦੀ ਤਹਿ ਤੱਕ ਜਾ ਕੇ ਜਿਹੜਾ ਵੀ ਬੰਦਾ ਦੂਰੋਂ ਨੇੜਿਓਂ ਜਿਹੜਾ ਵੀ ਇਸ ਕ੍ਰਾਈਮ ਜੇਨਰੋਲਡ ਆ ਭਾਵੇਂ ਉਹ ਸਾਡੇ ਕੋਲੇ ਇੱਥੇ ਆ ਭਾਵੇਂ ਵਿਦੇਸ਼ਾਂ 'ਚ ਬੈਠਾ ਇਹ ਸਾਡੇ ਸਾਡੇ ਸੀਐਮ ਸਾਹਿਬ ਦੀ ਸਾਡੇ ਡੀਜੀਪੀ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਵੀ ਕੋਈ ਅਜਿਹਾ ਜਿਹੜਾ ਕੋਈ ਐਲੀਮੈਂਟ ਆ ਜਿਹੜਾ ਉਹ ਉਹ ਬਿਲਕੁਲ ਉਹ ਲੌਜੀਕ ਐਂਡ ਤੇ ਲੈ ਕੇ ਜਾਵਾਂਗੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ 15 ਲੱਖ ਜਿੰਨੇ ਫਾਇਰ ਕਿੰਨੇ ਸਿਰਫ ਕਿਸੇ ਨੂੰ ਜਿਹੜੇ ਪਿਛਲੇ ਹਫ਼ਤੇ ਦੌਰਾਨ ਆ ਮੋٹے ਤੌਰ ਤੇ ਜੋ ਯਾਰ ਹੋਇਆ ਉਹ ਸਾਡੇ 85000 ਰੁਪਏ ਇਹਨਾਂ ਨੇ ਇੱਥੇ ਹੋਟਲਾਂ 'ਚ ਰਹਿੰਦਿਆਂ ਖੁੰਦਿਆ ਨੇ ਇਹ ਦੋ ਹੋਟਲਾਂ 'ਚ ਰਹੇ ਨੇ ਉਸ ਦਿਨ 85000 ਰੁਪਏ ਜਿਹੜਾ ਔਨ ਰਿਕਾਰਡ ਬਾਹਰੋਂ ਯੂ ਐਸ ਏ ਤੋਂ ਇੱਥੇ ਟਰਾਂਸਫਰ ਹੋਇਆ ਸਰ ਇੱਕ ਹੋਟਲ ਨੂੰ ਬੰਦ ਕਰ ਦਿੱਤਾ ਕਿ ਦੂਸਰਾ ਹੋਟਲ ਕਿਹੜਾ ਜੀ ਹੈ ਦੂਸਰਾ ਬੱਲਾ ਪਹਿਲਾ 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 ਹੋਟਲ ਆ ਦੋ ਦਿਨ ਪਹਿਲਾ ਹੋਟਲ 'ਚ ਰਹੇ ਨੇ ਦੋ ਦਿਨ ਇੱਥੇ ਰਹੇ ਨੇ ਇਹ ਪਿਛਲੇ 85 ਦਿਨਾਂ ਦੇ ਇੱਥੇ ਆ ਕੇ ਇਹ ਕ੍ਰਾਈਮ ਕਮਿਟ ਕਰਦੇ ਸੀ ਇਹ ਨਸ਼ੇ ਡਰਗ ਡੋਜ਼ ਵੀ ਲੈਂਦੇ ਨੇ ਤੇ ਡਰਗ ਲੈਣ ਲਈ ਇਹ ਤਰਨ ਤਰਨ ਵੀ ਗਏ ਸੀ ਉਦੋਂ ਇਲਾਵਾ ਇਹਨਾਂ ਦਾ ਜਿਹੜਾ ਨਸ਼ੇ ਕਰਨ ਦੇ ਆਦੀ ਨੇ ਤੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਆ ਇਹ ਕ੍ਰਿਮੀਨਲ ਰਿਕਾਰਡ ਵਾਲੇ ਬੰਦਿਆਂ ਨੇ ਕਰਾਈ ਤੁਸੀਂ ਜਿਹੜਾ ਦੋ ਜਿਹੜਾ ਹੋਰ ਦਾ ਕੋਈ ਵੈਪਨ ਮਿਲਿਆ ਨਹੀਂ ਇਹ ਜਿਹੜਾ ਆਪਣਾ ਮੋਟਰਸਾਈਕਲ ਤੇ ਵੈਪਨ ਇੱਥੇ ਲੁਕੋ ਕੇ ਇੱਥੇ ਲੁਕੋ ਕੇ ਗਏ ਸੀ ਵੈਪਨ ਉਥੋਂ ਨਹੀਂ ਮਿਲਿਆ ਇੰਨੇ ਟੋਟਲ 5 ਹੋਈ ਜਾਂਦੀ ਜਿਹੜੀ ਦੋਨੋਂ ਬੱਸ ਉਹ ਉਹ ਐਗਜੈਕਟਲੀ ਕਾਊਂਟਿੰਗ ਕਰਦੇ ਆ ਇਹਨਾਂ ਵੱਲੋਂ ਮੇਰੇ ਹਿਸਾਬ ਨਾਲ ਤਿੰਨ ਤੋਂ ਚਾਰ ਜਿਹੜੇ ਇਹਨਾਂ ਨੇ ਫੇਰ ਕੀਤੇ ਨੇ ਹਾਂਜੀ ਹਾਂ ਔਰ ਤੁਸੀਂ ਇਹ ਦੋਵੇਂ ਸਰ ਕਹਿ ਸਕਦੇ ਆ ਕਿ ਹਾਂਜੀ ਦੋਨੇ ਆਊਟ ਆਫ ਡੇਂਜਰ ਪਿਸਟਲ ਤੇ ਜਿਹੜਾ ਸੀ ਮਾਲ ਫੰਕਸ਼ਨ ਹੋ ਗਈ ਸੀ ਜਦੋਂ ਉਹਨਾਂ ਨੇ ਫਾਇਰਿੰਗ ਕੀਤੀ ਸੀ ਉਹਨੂੰ ਪਿਸਟਲ ਇਹ ਗੱਲ ਨਹੀਂ ਹੁੰਦੀ ਮਾਲ ਫੰਕਸ਼ਨ ਹੋ ਗਈ ਇੱਕਦਾਂ ਉਹਨਾਂ ਨੇ ਪੈਨਿਕ ਹੋ ਜਾਂਨੇ ਉਸ ਲਈ ਉਹਨਾਂ ਦਾ ਮੈਗਜ਼ੀਨ ਡਿੱਗ ਪਿਆ ਸੀਗਾ ਇੱਕ ਮੈਗਜ਼ੀਨ ਹਰ ਪਿਸਟਲ ਨਾਲ ਦੋ ਦੋ ਮੈਗਜ਼ੀਨ ਸੀ ਇੱਕ ਮੈਗਜ਼ੀਨ ਉਹਥੇ ਡਿੱਗ ਪਿਆ ਉਹ ਬੰਦਾ ਉੱਥੇ ਆਪਣੇ ਆਪ ਵਿੱਚ ਪਾਸੀ ਹੋ ਗਿਆ ਕਿਉਂਕਿ ਉਹਦਾ ਮੈਗਜ਼ੀਨ ਡਿੱਗ ਪਿਆ ਦੁਆਰਾ ਉਹ ਲਾਉਣ ਜੋਗਾ ਨਹੀਂ ਸੀ ਪੈਨਿਕ ਹੋ ਗਿਆ ਦੂਸਰੇ ਨੇ ਦੋ ਫਾਇਰ ਕਰਦੇ ਸੀ ਫਾਇਰ ਕਰਨ ਤੋਂ ਬਾਅਦ ਜਿਹੜਾ ਉਹਦਾ ਇੱਕ ਕਾਰਟ੍ਰਿਜ ਹੈਗਾ ਉਹ ਵਿੱਚ ਅੜਿਆ ਰਹਿ ਗਿਆ ਇਹ ਕੋਈ ਪਰਮਾਨੈਂਟਲੀ ਡਿਸੇਬਲ ਨਹੀਂ ਹੋ ਜਾਂਦਾ ਡਿਸਫੰਕਸ਼ਨ ਨਹੀਂ ਹੋ ਜਾਂਦਾ ਦੁਬਾਰਾ ਉਹ ਖੋਲ ਕੱਢ ਕੇ ਜਦੋਂ ਕੋਕ ਕਰਦੇ ਨੇ ਫੇਰ ਉਹ ਠੀਕ ਹੋ ਜਾਂਦਾ ਸੇਮ ਵੈਪਨ ਸੀ ਜਿਹੜੀ ਹੋਣੀ ਸੀ ਹਾਂਜੀ ਸੇਮ ਵੈਪਨ ਦੋਨੇ ਦਾ ਇਹ ਸੁਰਿੰਦਰ ਪਾਸਪੋਰਟ ਡੀਐਲ ਪੀਆ ਆ ਯੂਐਸਏ ਦੇ ਵਿੱਚ ਹੈਗੇ ਇਹ ਸੁਰਿੰਦਰ ਹਾਂਜੀ ਸੁਰਿੰਦਰ ਜਿਹੜਾ ਇਹਨਾਂ ਦਾ ਪਰਚਾ ਦਰਜ ਹੋਇਆ ਸੀ ਪੰਜ ਵਿਅਕਤੀਆਂ ਦੇ ਪਰਿਵਾਰ ਨੇ ਮੋਢਲੇ ਤੌਰ ਤੇ ਜਿਹੜੇ ਸੁਖਚੈਨ ਦਾ ਪੁਰਾਣਾ ਫਾਦਰਨ ਲਾ ਮਦਰਨ ਲਾ ਉਹਦੀ ਜਿਹੜੀ ਸਾਲੀ ਹੋ ਗਈ ਉਹਦਾ ਸਾਲਾ ਹੋ ਗਿਆ ਤੇ ਉਹਦੇ ਉਹਨਾਂ ਦੇ ਜੀਜਾ ਹੋ ਗਏ ਪੰਜ ਜਿਹਨਾਂ ਨੂੰ ਸਰਪੇਸ਼ ਕਰਦਾ ਸੀਗਾ ਕਿ ਸਿੱਧਾ ਹਿਸ਼ਾਰਪੁਰ ਤੋਂ ਵੈਪਨ ਕਵਰ ਕਰਦਾ ਸੀ ਸਿੱਧਾ ਹਿਸ਼ਾਰਪੁਰ ਤੋਂ ਅਸੀਂ ਪੁਛ ਕੇ ਸ ਮੋٹے ਤੌਰ ਤੇ ਕਰਕੇ ਆਪਾਂ ਇਹਨਾਂ ਦਾ ਮੋਟਰਸਾਈਕਲ ਰਿਕਵਰ ਕਰਾਇਆ ਖਡੂਰ ਸਾਹਿਬ ਤੋਂ ਫਰੂਖ ਸਾਹਿਬ ਤੋਂ ਲਿਆਂਦਾ ਇੱਥੇ ਲਿਆਂਦਾ ਅੱਜ ਸਵੇਰੇ ਉੱਥੇ ਇਹ ਕਰੀਬ ਸਾਡੀ 9 10 10 ਵਜੇ ਦੀ ਗੱਲ ਹੈ ਸਾਢੇ 10 ਵਜੇ ਦੀ ਗੱਲ ਹੈ ਕੀ ਆ ਜੋਨ ਨੂੰ ਉਥੋਂ ਕਾਬੂ ਕੀਤਾ ਉਹ ਫਿਰ ਸਾਰਾ ਸਮਾਂ ਹੁਣ ਤੱਕ ਅਸੀਂ ਆਪਰੇਸ਼ਨ 'ਚ ਹੀ ਲੱਗੇ ਰਹੇ ਹਾਂ ਤਾਂ ਹੀ ਆਪਾਂ ਥੋੜਾ ਜਿਹਾ ਬਲੇਟ ਮਿਲ ਰਿਹਾ ਸਰ ਵਾਰਦਤ ਕਰਨ ਤੋਂ ਬਾਅਦ ਮੋਟਰਸਾਈਕਲ ਉੱਥੇ ਲਾ ਕੇ ਆਏ ਹਾਂਜੀ ਸੋ ਵੈਪਨ ਕਿਤੋਂ ਦੇ ਅਸੀਂ ਵੈਪਨ ਦੇਸੀ ਹੀ ਆ ਫੋਟੋ ਕਰਦੇ ਹਾਂ ਸਟਾਰ ਸਟਾਰ ਵੈਪਨ ਹੈ ਇਹਨਾਂ ਦੇ ਉਹ ਹੈ ਮਤਲਬ ਸਟਾਰ ਵੈਪਨ ਦੇ ਸਰ ਸਾਰੇ ਨੇ ਬੰਦੇ ਧਰਮਸ਼ਾਲਾ ਕਿੰਨੇ ਦਿਨਾਂ ਤੋਂ ਰਹਿ ਰਹੀ ਸੀ ਉੱਥੇ ਮਾ ਸ੍ਰੀ ਮੰਨੂ ਰਾਣਾ ਜੀ ਸ੍ਰੀ ਵਿਸ਼ਾਲ ਜੀ ਜੀ ਮੰਦਿਰ ਸਾਹਿਬ ਤੇ ਸਾਡੇ ਸੀਆਈਏ ਇਨਸਪੈਕਟਰ ਤੇ ਸਾਡੀਆਂ ਜਿਹੜੀਆਂ ਕੰਪਲੀਟ ਜਿਹੜੀਆਂ ਸਾਡੀਆਂ ਟੀਮਾਂ ਨੇ ਸਾਡੇ ਲਈ ਇੱਕ ਬੜਾ ਵੱਡਾ ਚੈਲੰਜ ਸੀ ਕਿਉਂਕਿ ਮੀਡੀਆ ਦੇ ਵਿੱਚ ਇਹਨੂੰ ਬੜਾ ਗਲਤ ਤਰੀਕੇ ਨਾਲ ਪ੍ਰੋਜੈਕਟ ਹੋਇਆ ਸੀ ਵੀ ਬੰਦੇ ਦੇਣ ਦਿਹਾੜੇ ਆ ਕੇ ਇਦਾਂ ਦੇ ਇਹ ਕ੍ਰਾਈਮ ਕਰ ਗਏ ਨੇ ਐਨਆਰਆਈ ਸੇਫ ਨਹੀਂ ਹੈਗੇ ਜਦੋਂ ਕਿ ਜਈ ਇਦਾਂ ਦੀ ਕੋਈ ਗੱਲ ਨਹੀਂ ਹੈ ਇਹ ਉਹਨਾਂ ਦਾ ਜਾਤੀ ਰੰਜਿਸ਼ ਦਾ ਪਰਿਵਾਰਕ ਰੰਜਿਸ਼ ਦਾ ਮਸਲਾ ਹੈਗਾ ਸੀਗਾ ਉਹ ਕ੍ਰਾਈਮ ਜਿਆ ਕ੍ਰਾਈਮ ਕਿਤੇ ਵੀ ਕਿਸੇ ਵੀ ਕੋਈ ਸੰਭਾਵਨਾ ਹੋ ਸਕਦੀ ਆ ਉਹਨੂੰ ਕਦੇ ਰੋਕਣਾ ਸੰਭਵ ਨਹੀਂ ਹੁੰਦਾ ਤੇ ਪ੍ਰੰਤੂ ਸਾਡੀ ਪੁਲਿਸ ਨੇ ਬੜੇ ਹੀ ਟਾਈਮਲੀ ਸਾਡੇ ਸਾਰੇ ਅਧਿਕਾਰੀਆਂ ਨੇ ਸਾਡੀ ਟੀਮ ਨੇ ਜਿੰਨੇ ਵੀ ਜਵਾਨ ਨੇ ਬੜੀ ਮੁਸਤੈਦੀ ਨਾਲ ਦਿਨ ਰਾਤ ਇੱਕ ਕਰਕੇ ਉਹਨਾਂ ਨੂੰ ਜਿਉਂ ਇੱਥੋਂ ਉਸੇ ਦਿਨ ਸ਼ਾਮ ਨੂੰ ਇਹਨਾਂ ਦਾ ਫੁਟੇਜ ਸ਼ੋਅ ਹੋਈ ਸੀ ਇੱਥੋਂ ਕਰਤਾਰਪੁਰ ਗਏ ਕਰਤਾਰਪੁਰ ਤੋਂ ਫਿਰ ਇਹਨਾਂ ਨੇ ਆਟੋ ਯੂਜ਼ ਕੀਤਾ ਆਟੋ ਯੂਜ਼ ਕਰਕੇ ਫਿਰ ਇਹ ਬਸ ਤੇ ਬਹਿ ਕੇ ਜਲੰਧਰ ਗਏ ਜਲੰਧਰ ਤੋਂ ਬਾਅਦ ਫਿਰ ਇਹ ਹਸ਼ਿਆਰਪੁਰ ਗਏ ਹਸ਼ਿਆਰਪੁਰ ਇਹ ਕੱਲ ਸ਼ਾਮ ਨੂੰ ਹੀ ਪ੍ਰੈਜੈਂਸੀ ਸਾਡੀ ਸਾਰੀ ਰਾਤ ਸਾਡੀਆਂ ਟੀਮਾਂ ਉੱਥੇ ਲਗਾਤਾਰ ਦਿਨ ਰਾਤ ਲੱਗੀਆਂ ਰਹੀਆਂ ਇੰਸਪੈਕਟਰ ਰਾਮਾਨਾ ਇਹਨਾਂ ਦੀ ਟੀਮ ਆ ਉਹ ਖੰਗੋਲ ਦੇ ਖੰਗੋਲ ਦੇ ਸਾਡੀ ਹਿਊਮਨੈਂਟ ਜਾਂ ਟੈਕਨੀਕਲ ਸਾਰਿਆਂ ਦੇ ਹਿਸਾਬ ਨਾਲ ਅੱਜ ਸਵੇਰੇ ਉਥੋਂ ਕਾਬੂ ਹੋ ਗਿਆ ਜਿਹੜਾ ਪਰ ਇੱਥੇ ਦਿੱਤਾ ਸੀਗਾ ਫਲਾ ਦੇਦਾ ਜਿੱਥੇ ਹੁਸ਼ਿਆਰ ਕੋ ਠਹਿਰੇ ਉਹਨਾਂ ਦੇ ਕੋਈ ਕੋਈ ਧਰਮਸ਼ਾਲਾ ਸੀ ਤਾਂ ਕਰਕੇ ਉਹ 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 ਧਰਮਸ਼ਾਲਾ ਗਏ ਜਿਨ੍ਹਾਂ ਨੇ ਵੀ ਜਿਨ੍ਹਾਂ ਨੂੰ ਇਹ ਨੋਲਿਜ ਹੋਵੇ ਵੀ ਇਹ ਮਾੜੇ ਬੰਦੇ ਹੋ ਸਕਦੇ ਨੇ ਉਹਨਾਂ ਦੀ ਆਇਡੈਂਟੀਟੀ ਕੋਈ ਲੁਕਾਉਣ ਦੀ ਕੋਸ਼ਿਸ਼ ਕਰੇ ਉਹਨਾਂ ਨੂੰ ਪ੍ਰੋਪਰ ਉਹਨਾਂ ਦਾ ਕੋਈ ਟੈਲੀਫੋਨ ਨੰਬਰ ਆਧਾਰ ਕਾਰਡ ਆ ਜਿਹੜਾ ਪ੍ਰੋਪਰ ਰਿਕਾਰਡ ਨਾ ਲਵੇ ਉਹ ਜਿਹੜੇ ਇਸ ਤਰੀਕੇ ਨਾਲ ਉਹ ਡੈਫੀਨਿਟਲੀ ਉਹਨਾਂ ਨੂੰ ਇਹ ਪ੍ਰੀਜ਼ਿਊਮ ਕੀਤਾ ਜਾਂਦਾ ਵੀ ਇਹਨਾਂ ਨੇ ਜਿਹੜੇ ਇਹ ਕ੍ਰਾਈਮ ਇਹ ਕ੍ਰਿਮੀਨਲ ਨੂੰ ਲੁਕਾਉਂਦੇ ਨੇ ਆਦਰਵਾਇਜ਼ ਸਰਾਵਾਂ ਚ ਹੋਟਲਾਂ ਚ ਸਾਰੇ ਨੇ ਰਹਿਣਾ ਹੁੰਦਾ ਉਹਦੇ ਪਰ ਉਹਦੇ ਰਹਿਣ ਦੇ ਲਈ ਨੇਮ ਬਣਿਆ ਹੁੰਦਾ ਪ੍ਰੋਪਰ ਕੋਈ ਰਜਿਸਟਰ ਲੱਗੇ ਨੇ ਡਾਕੂਮੈਂਟ ਲੱਗੇ ਨੇ ਟੈਲੀਫੋਨ ਲੱਗੇ ਨੇ ਇਹ ਸਟ ਹੋਟਲ ਵਾਲਿਆਂ ਨੇ ਕੁਝ ਨਹੀਂ ਲਿਆ ਸੀ ਦੂਸਰਿਆਂ ਦਾ ਵੀ ਚੈੱਕ ਕਰ ਰਹੇ ਆ ਜਿਸ ਤਰ੍ਹਾਂ ਦੀ ਸੂਰਤ ਹੋਵੇਗੀ ਬੈਸੀ ਕਰ ਰਹੀ ਤੁਸੀਂ ਕਿਹਾ ਜਿਹੜੇ ਮਸਾ ਦੇ ਬੰਦੇ ਨੇ ਕਿਹਾ ਇਹਨਾਂ ਨੂੰ ਬੈਨਵਲ ਕਰਾਇਆ ਸੀ ਤੇ ਕੰਟਰੀ ਮੈਡਸਿਕ ਚਾ ਉਹ ਬੰਦਾ ਆ ਮਸਾ ਦੇ ਰਹਿਣ ਵਾਲਾ ਡੰਡੀਪੜੀ ਹੋ ਗਿਆ ਜੀ ਉਹ ਉਹਲੇ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਅਮਰਸਰ ਦੇ ਬੰਦੇ ਨੇ ਨਹੀਂ ਉਹ ਜਿਹੜਾ ਇਹਨਾਂ ਦਾ ਸਾਲਾ ਜਿਹੜਾ ਬਾਹਰ ਬੈਠਾ सुरेंद्रਪਾਲ ਹਾਂ ਉਹਨੇ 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 ਇਹਨਾਂ ਨੂੰ ਕੁਦੇ ਰੱਖ ਕੇ ਚਗਵਾਏ ਨੇ ਉਹ ਜਿਹੜਾ ਐਂਗਲ ਹੈਗਾ ਉਹ ਅਸੀਂ ਇਨਵੈਸਟੀਗੇਟ ਕਰਕੇ ਜਿਹੜਾ ਬੰਦਾ ਇਨਵੋਲਵ ਹੋਇਆ ਉਹਨੂੰ ਅਸੀਂ ਪਾਇੰਟ ਆਊਟ ਕਰਾਂਗੇ ਸਰ ਜਿੰਨੇ ਬੰਦੇ ਸਰ ਜਿੰਨੇ ਨਾਮ ਰੈਸਟ ਹੋਣੇ ਸੀ ਕੁੱਟਰ ਰੈਸਟ ਹੋ ਗਏ ਜਿਹੜੇ ਨਾਮਜ਼ਦ ਹੋਣੇ ਸੀ ਉਹ ਹੋ ਗਏ ਉਹਨੂੰ ਕੋਈ ਨਹੀਂ ਹੋਰ ਕੋਈ ਕੋਈ ਮਨੀ ਟਰਾਂਸਫਰ ਦੇ ਵਿੱਚ ਹੈਲਪ ਕਰਨ ਵਾਲਾ ਕੋਈ ਵੈਪਨ ਲਿਆਉਣ ਦੇ ਕੋਈ ਹੈਲਪ ਕਰਨ ਵਾਲਾ ਜਿਹੜਾ ਹੈਗਾ ਜਗੂ ਉਹ ਬੰਦਾ ਹੋਵੇਗਾ ਸਤਸਪਰਕ ਫੋਰਮ ਵਾਲੇ ਦੇ ਉਹ ਤਾਂ ਹੈਗਾ ਹੀ ਉਹਦਾ ਉਹਦਾ ਆਲਰੇਡੀ ਨਾਮ ਜਦ ਹੀ ਹੈ ਨਾ ਉਹਦਾ ਆਲਰੇਡੀ ਹੈ ਪਾਰਟ ਆਫ ਐਫ ਆਈ ਆਰ ਨੇ ਜਿਹੜੇ ਜਿਹਦਾ ਵੀ ਜਦਾਂ ਦਾ ਰੋਲ ਆਏਗਾ ਅਸੀਂ ਕਾਰਵਾਈ ਕਰਾਂਗੇ ਸਤੰਦਨ ਵਾਲੇ ਨੌਜਵਾਨਾਂ ਦਾ ਪਤਾ ਕੀਤਾ ਜਾਏਗਾ ਜਿਨ੍ਹਾਂ ਨੇ ਕੋਈ ਨਸ਼ਾ ਲੈਣ ਦੇ ਲਈ ਕਿਹਨੇ ਕਿਹਨੇ ਦਾ ਨਸ਼ਾ ਲੈ ਕੇ ਆਏ ਨੇ ਉਹ ਆਲਰੇਡੀ ਜੀ ਐਸ ਕਰ ਲਿਆ ਜੀ ਗੱਲ ਉਹਨਾਂ ਕੋਲ ਪਹਿਲਾਂ ਗਏ ਸੀ ਉਹ ਬੋਥ ਹੈਵ ਬੀਨ ਅਰੈਸਟਡ ਕੱਲ ਦੇ ਅਰੈਸਟਡ ਨੇ ਸਾਡੇ ਕੋਲ ਜਿਹੜਾ ਦੂਜੇ ਹੋਟਲ ਚ ਰਹੇ ਸੀ ਉਹ ਤਾਂ ਇਹ ਨਹੀਂ ਕੋਈ ਜਿਹੜਾ ਅੰਦਰੇ ਗੋਲੀਆਂ ਵੱਡੀਆਂ ਉਹਦੀ ਹਾਲ ਹਾਂਜੀ ਉਹ ਠੀਕ ਹੈ ਬਿਲਕੁਲ ਠੀਕ ਹੈ ਉਹ ਬਚ ਗਿਆ ਠੀਕ ਹੈ ਜੀ ਥੈਂਕ ਯੂ